ਅੱਜ ਧਰਨਾ ਲਾਇਆ ਵਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਅਮਨਦੀਪ ਸਿੰਘ ਮਾਨ, ਬੀਕੇਯੂ ਲੱਖੋਵਾਲ ਮੈਂਬਰ। ਇਹ ਧਰਨਾ ਅਸੀਂ ਲਾਇਆ ਵਾ ਜੀ, ਜਿਹੜਾ ਇਹ ਨੈਸ਼ਨਲ ਹਾਈਵੇ ਦੋ ਸੌ ਪੰਜ ਨਿਕਲਿਆ ਏ, ਇਹ ਸਾਡੇ ਪਿੰਡਾਂ ਦੀ ਜ਼ਮੀਨ 'ਚ ਨਿਕਲਿਆ ਏ। ਰੰਧਾਵਾ ਰੋਡ ਤੋਂ ਵੀਹ ਪੱਚੀ ਪਿੰਡਾਂ ਨੂੰ ਸਾਨੂੰ ਇੱਥੇ ਜੇ ਅਸੀਂ ਬੱਦੀ ਜਾਣਾ ਏ ਤਾਂ ਸਾਨੂੰ ਕੋਈ ਚੜ੍ਹਨ ਨੂੰ ਰਸਤਾ ਨਹੀਂ ਦਿੱਤਾ, ਅਤੇ ਇਸ ਕਰਕੇ ਅਸੀਂ ਮੰਗ ਕਰਦੇ ਸਰਕਾਰ ਤੋਂ ਵੀ ਸਾਨੂੰ ਇਹਨੂੰ ਚੜ੍ਹਨ ਵਾਸਤੇ ਰਸਤਾ ਦਿੱਤਾ ਜਾਵੇ। ਅਤੇ ਵੀਹ ਪੱਚੀ ਪਿੰਡ ਜੇ ਇਹਨਾਂ ਨੂੰ ਚੜ੍ਹਨਾ ਹੈ ਤਾਂ ਇਹਨਾਂ ਨੂੰ ਕਮ ਸੇ ਕਮ ਅੱਠ ਦਸ ਕਿਲੋਮੀਟਰ ਦੂਜੇ ਪਾਸੇ ਘੁੰਮ ਕੇ ਤਾਂ ਇਹਦੇ ਪਰ ਚੜ੍ਹਨਗੇ। ਫਿਰ ਇਹਨੂੰ ਇਸ ਵਾਸਤੇ ਸਾਨੂੰ ਤਾਂ ਇਸਦਾ ਫਾਇਦਾ ਹੀ ਨਹੀਂ ਹੋਇਆ। ਸ- ਸਭ ਤੋਂ ਵੱਧ ਜ਼ਮੀਨ ਸਾਡੇ ਪਿੰਡਾਂ ਦੀ ਗਈ ਹੈ, ਅਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਚੜ੍ਹਨ ਵਾਸਤੇ ਬੱਦੀ ਨੂੰ ਅਤੇ ਉਤਰਨ ਵਾਸਤੇ ਟੋਲ ਪਲਾਜ਼ੇ ਬੜੇ ਰੋਡ ਪਰ ਦੋ ਸੌ ਪੰਜ ਪਰ ਰਸਤਾ ਦਿੱਤਾ ਜਾਵੇ।
ਹਾਂਜੀ ਮੋਹਨ ਸਿੰਘ ਜੀ, ਧਰਨਾ ਲਾਇਆ ਵਾ, ਕੀ ਕਹਿਣਾ ਇਹਦੇ ਬਾਰੇ?
ਧਰਨਾ ਜੀ, ਅਸੀਂ ਆਪਣਾ ਰਸਤਾ ਮੰਗਿਆ ਤਾਂ ਉਹਨਾਂ ਕੋਲ ਰਸਤੇ ਵਾਸਤੇ ਧਰਨਾ ਲਾਇਆ ਸੀ, ਰਸਤਾ ਦੇਣ ਵਾਸਤੇ। ਜਿਹੜਾ ਐਨ ਐਚ ਦੋ ਸੌ ਪੰਜ ਰੋਡ ਨਿਕਲਿਆ ਇਹ, ਇਹਦੇ ਵਾਸਤੇ ਧਰਨਾ ਅਸੀਂ ਲਾਇਆ ਰਸਤੇ ਵਾਸਤੇ ਆਪਣੇ ਵਾਸਤੇ। ਤੇ ਅਸੀਂ ਧਰਨਾ ਸਾਡਾ ਕੱਲ੍ਹ ਤੋਂ ਸਟਾਰਟ ਹੋਇਆ ਵਾ, ਲਗਾਤਾਰ ਧਰਨਾ ਅਸੀਂ ਜਾਰੀ ਰੱਖੂਗੇ ਜਦ ਤੱਕ ਸਾਨੂੰ ਇਹ ਰਸਤਾ ਨਹੀਂ ਦਿੰਦੇ। ਅਸੀਂ ਜਾਰੀ ਰੱਖਣਾ ਧਰਨਾ ਅਸੀਂ ਆਪਣਾ।
ਨਹੀਂ, ਫਿਰ ਟੋਲ ਪਲਾਜ਼ੇ ਨੂੰ ਦਿੱਕਤ ਇਹਦੇ ਬਾਰੇ ਕਿ ਤੁਸੀਂ ਟੋਲ ਪਲਾਜ਼ੇ ਤੇ ਬੈਠੇ ਹੋ, ਸੁਣਨਾ ਵੀ ਇਹਦਾ ਉਦਘਾਟਨ ਹੋ ਰਿਹਾ।
ਟੋ ਟੋਲ ਪਲਾਜ਼ਾ ਅਸੀਂ ਉਦਘਾਟਨ ਪਿਆ ਕਰੀ ਜਾਂਦਾ, ਅਸੀਂ ਲੰਘਣ ਨਹੀਂ ਦੇਣੇ, ਅਸੀਂ ਇਹਨੂੰ ਜਮੀ ਬੰਦ ਕਰ ਦੇਣਾ ਸੀ।
ਉਦਘਾਟਨ ਦਾ ਵਿਰੋਧ ਕਰਾਂਗੇ।
ਅ- ਅਸੀਂ ਉਦਘਾਟਨ ਦੋ ਆਪਣਾ ਸਾਰਾ ਪੁਰਜੋਰ ਵਿਰੋਧ ਕਰੂੰਗੇ ਅਸੀਂ ਇਹਦਾ। ਅਸੀਂ ਇਹਨੂੰ ਚੱਲਣ ਨਹੀਂ ਦੇਣਾ ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ ਕੋਈ। ਸਾਡੇ ਇਲਾਕਾ ਨਿਵਾਸੀਆਂ ਨੇ ਇਕੱਠੇ ਹੋ ਕੇ, ਕਿਸਾਨ ਯੂਨੀਅਨ ਨੇ ਲੱਖੋਵਾਲ ਗਰੁੱਪ ਨੇ ਨਾਲ ਲੱਗ ਕੇ ਸਾਡੇ ਸਾਰੇ ਇਲਾਕੇ ਨੇ ਇਕੱਠੇ ਹੋ ਕੇ ਧਰਨਾ ਲਾਇਆ ਇਹ। ਇਹ ਜਿੱਤ
ਤੁਸੀਂ ਇਹਦੇ ਇਹ ਰਸਤੇ ਨੂੰ ਲੈ ਕੇ ਕਈ ਹਾਈ ਅਥਾਰਟੀ ਨੂੰ ਕੋਈ ਐਪਲੀਕੇਸ਼ਨ ਵਗੈਰਾ ਦਿੱਤੀ ਆ?
ਅਸੀਂ ਪਹਿਲਾਂ ਦਿੱਤੀ ਸੀ ਸੱਤਵੇਂ ਮਹੀਨੇ ਵਿੱਚ, ਫਿਰ ਦਿੱਤੀ ਅਸੀਂ ਗਿਆਰ੍ਹਵੇਂ ਮਹੀਨੇ ਵਿੱਚ। ਅਸੀਂ ਉਹਨਾਂ ਨੂੰ ਨਾਲ ਦੀ ਨਾਲ ਯਾਦ ਕਰਾਉਂਦੇ ਰਹੇ ਵੀ ਸਾਨੂੰ ਰਸਤੇ ਬਾਰੇ ਸਾਡਾ ਕੋਈ ਨਾ ਕੋਈ ਪ੍ਰਪੋਜ਼ਲ ਕਰੋ। ਸਾਨੂੰ ਉਹਨਾਂ ਕੋਈ ਆਈ ਨਹੀਂ ਦਿੱਤੀ ਉਹਨਾਂ ਨੇ ਸਾਨੂੰ। ਇਸ ਕਰਕੇ ਅਸੀਂ ਤਾਂ ਧਰਨਾ ਫਿਰ ਹੁਣ ਆ ਕੇ ਸਟਾਰਟ ਕਰਿਆ ਸੀ ਵੀਰੇ।
ਇਹ ਕਦ ਤੱਕ ਚੱਲੇਗਾ ਜੀ?
ਜਦ ਤੱਕ ਸਾਨੂੰ ਰਸਤਾ ਨਹੀਂ ਮਿਲਦਾ ਇਹ, ਅਸੀਂ ਧਰਨਾ ਆਪਣਾ ਜਾਰੀ ਰੱਖੂਗੇ।